ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਫਿਰ ਬਾਈ ਬੱਗੇ ਕੋਲੇ ਪਿੰਡ ਚੌਕੇ ਜੀ। ਦੋ ਵਹਿੜਾਂ ਆਪਾਂ ਸੇਲ ਲਈ ਲੈ ਕੇ ਆਏ ਆ, ਇੱਕ ਪੰਜਾਬ ਵਾਲੀ ਜਰਸੀ, ਇਹਨੂੰ ਮਗਰੋਂ ਦਿਖਾਵਾਂਗੇ, ਤੇ ਇੱਕ ਤੁਹਾਨੂੰ ਦਿਖਾਵਾਂਗੇ ਸੂਈ ਸਵਾਈ ਵਹਿੜ, ਕਦੋਂ ਸੂਈ ਆ, ਕਿਹੜਾ ਸੂਆ ਜਾਂ ਜੇਰ ਪੈ ਗਈ ਜਾਂ ਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਜੀ?
ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
9761 24670।
ਪਿੰਡ ਆਪਣਾ ਜੀ?
ਪਿੰਡ ਚੌਕੇ, ਜਿਹੜਾ ਪਿੰਡ ਆ ਥੀਰ ਵਾਲਿਆਂ ਵਾਲੀ।
ਤੇ ਪਰਸੋਂ ਵਾਲੀ ਵੀਡੀਓ ਦਾ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਬਾਈ।
ਹੋ ਗਿਆ ਮਾਲ ਸੇਲ?
ਪੂਰਾ ਵਧੀਆ, ਹਾਂ।
ਓਕੇ, ਤੇ ਅੱਜ ਆਪਾਂ ਦੋ ਦਿਖਾ ਰਹੇ ਹਾਂ ਫਿਰ।
ਆਪਣੇ ਕੋਲ ਦੋ ਬਹਿੜਾਂ ਬਾਈ, ਇੱਕ ਸੂਈ ਆ, ਆਹ ਹੁਣੀ ਸੂਈ ਆ 10 ਕੁ ਮਿੰਟ, 10 ਕੁ ਮਿੰਟ, ਹਾਂ।
ਤੋਹਫਾ ਹੀ ਆ ਹਨਾ ਅੱਜ ਫੇਰ ਇਹ। ਓਕੇ, ਤੇ ਬਾਈ ਇੱਕ ਜਰਸੀ, ਪੰਜਾਬ ਵਾਲੀ।
ਤੇ ਇੱਕ ਜਰਸੀ ਹੈ, ਉਹ ਪਹਿਲਾ ਸੂਆ ਸੂਣੀ ਹੈ, ਦੂਜਾ ਸੂਆ ਸੂਈ ਹੈ।
ਓਕੇ ਬਾਈ ਬੱਗੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਸੂਈ ਵੀ ਵਹਿੜ ਦੇਖੀ ਨੇ, ਕਦੋਂ ਸੂਈ ਆ?
ਬਾਈ ਹੋ ਗਏ ਇਹਨੂੰ 10-20 ਮਿੰਟ ਸੂਈ ਨੂੰ।
ਜੇਰ ਦਾ ਲਾੜਾ ਆਇਆ ਵਾ ਸੀ, ਆਪਾਂ ਠਾ ਲਈ ਹਨਾ।
ਹਾਂ ਬਾਪਾ ਇਹ ਜੂਗੀ ਘੰਟੇ ਅੱਧੇ ਘੰਟੇ ਚ।
ਬਾਕੀ ਵੀਡੀਓ ਬਣਾ ਕੇ ਰੱਖ ਲੈਣੀ ਹੈ ਜੇਰ ਦੀ, ਠੀਕ ਹੈ ਜੀ।
ਹਾਂ, ਆ ਬੱਚਾ ਨਾਲ ਹੀ ਹੈ, ਬੱਚਾ ਦੇਤਾ।
ਤੇ ਬੱਚਾ ਦਿੱਤਾ ਇਹਨੇ। ਓਕੇ, ਬੱਚਾ ਤੇ ਲਿਆਓ ਜੀ ਫਿਰ।
ਤੇ ਥਣ ਥਣ ਬੜੇ ਦਾ ਥਣ ਥਣ ਦਿਖਾ ਦੇ ਟੌਪ।
ਮੈਂ ਕਹਿੰਦਾ ਕਿਤੋਂ ਬਾਹਲੀ ਇਹਦੇ ਬੋਲਣ ਦੀ ਲੋੜ ਨਹੀਂ, ਕੱਲਾ ਕੱਲਾ ਥਣ ਲੱਗਿਆ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ ਸਪੇਸ ਤੇ। ਬਾਈ ਦੂਜਾ ਸੂਆ ਇਹਦਾ ਫਿਰ ਕਿੰਨਾ ਕੁ ਦੁੱਧ ਕੱਢਤਾ ਸੀ ਬਾਈ ਪਹਿਲੇ ਸੂਏ?
ਦੂਜਾ ਬਾਈ ਰੀਜਨਲ ਜਮਾ। ਦੁੱਧ ਬਾਈ ਇਹਨੇ ਆਹ ਦੁੱਧ ਕੱਢਦਾ ਤੜਕੇ 4 4.5 ਕਿਲੋ। ਹੁਣ ਬਾਈ ਪਹਿਲੇ ਸੋ 18 ਕਿਲੋ ਦੁੱਧ ਦਿੱਤਾ।
ਪਹਿਲੇ ਸੂਏ ਕਿੰਨਾ ਕੱਢਤਾ ਸੀ? 20 ਦੇ ਦੂ ਐਤਕੀ।
ਉਹ ਲੈ ਵੀ ਇਹ ਨਾ ਦੂ ਬੈਠ ਫੇਰ ਤਾਂ ਬੱਸ ਆ ਯਾਰ।
ਤੇ ਬਾਹਰ ਲੇਵੇ ਲੂਵੇ ਦੀ ਫਿਰ ਫੀਟਿੰਗ ਫੂਟਿੰਗ ਦੇ ਲੇਖੇ ਮੁੱਕੇ ਪਏ, ਪੀ ਲੈਣ ਦੇ ਪਾਣੀ, ਕੋਈ ਗੱਲ।
ਤੂੰ ਜੁਗਾੜ ਤਾਂ ਦਿਖਾ ਬੈਠਦਾ ਯਾਰ, ਰੰਗ ਰੁੰਗ ਬੱਚੀ ਦਾ ਹੈ
ਆਹ ਦੇਖੋ ਜੀ, ਥਣ ਕਰੋ ਚੈੱਕ ਤੁਸੀਂ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਗਰਮੀ ਰਹਿਤ।
ਜਮਾ ਤੋਰਾ ਦੂਰਾ। ਜਰਸੀ ਦੇ ਐਫ ਦਾ ਕ੍ਰਾਸ ਆ ਯਾਰ।
ਹਾਂ, ਜਰਸੀ ਤੇ HF ਦਾ ਥੋੜਾ ਜਿਹਾ ਹਲਕਾ ਜਿਹਾ ਕ੍ਰਾਸ ਆ ਵਿੱਚ, ਤੇ ਸਾਈਜ਼ ਫੁੱਲ ਹਨਾ,
ਦੇਖ ਬੈਠ ਬਾਈ ਨੇੜੇ ਲਾ ਕੇ ਬਾਈ, ਸ਼ਾਇਦ ਸੂਈ ਤਾਂ ਕਿਹੜਾ ਯਾਰ
ਸਾਈਜ਼ ਫੁੱਲ ਤੇ ਕੁਆਲਿਟੀ ਪੂਰੀ ਫੁੱਲ, ਤੇ ਲੇਵੇ ਦੇ ਲੇਖੇ ਤੋੜ ਤੇ।
ਦੁੱਧ ਯਾਰ ਆਈ ਨਹੀਂ ਪਤਾ ਬੈਠ 25 ਕਿਲੋ ਦੇ ਦੇ। ਹਾਂ
ਓਕੇ, ਆਹ ਦੇਖੋ ਜੀ, HF ਦਾ ਹਲਕਾ ਜਿਹਾ ਕ੍ਰਾਸ, ਬੱਚੇ ਨੂੰ ਜਾਊਗੀ, ਕੋਈ ਚੱਕਰ ਨਹੀਂ ਜੀ। ਆਹ ਦੇਖੋ,
ਨਹੀਂ ਆਇਆ ਯਾਰ।
ਓਕੇ ਆ, ਮੈਂ ਕਹਿੰਦਾ ਗੱਲਬਾਤ ਹਨਾ ਬਾਈ ਬਾਕੀ।
ਮਹਾ ਬਾਈ ਯਾਰ ਹੋਰ ਤੋਂ ਦੇ ਮੜੀ ਇੱਧਰ ਤੂੰ ਕਿਹੜਾ ਧਾਰਾਂ ਧੂਰਾਂ ਮਾਰ ਕੇ ਠੰਡੀ ਸੀਲ, ਥਣਾਂ ਦੀ ਗਾਰੰਟੀ ਜਮਾ ਚਾਰ ਸਵੇਰੇ ਆਪਣੀ ਸਾਰੇ ਕਾਸੀ ਗਾਰੰਟੀ ਆ ਯਾਰ ਬੈਠ ਦੇਖ।
ਓਕੇ ਓਕੇ, ਤੋਰ ਦੇ। ਓਕੇ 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 ਜੀ, ਓਕੇ ਜੀ, ਓਕੇ।
ਹਾਂ ਨੇੜੇ ਹੋ ਬੈਠ ਨੂੰ ਸੁਣ ਥਣ ਥਣ ਲੇਵਾ
ਆਹ ਦੇਖੋ ਜੀ, ਸਾਫ ਸੁਥਰੀ ਲੇਵੇ ਦੀ ਤੇ ਬਾਹਲੀਆਂ ਗੱਲਾਂ ਬਾਈ ਬੱਗੇ, ਇੱਕ ਤਾਂ ਜਾਨ ਪ੍ਰਾਣ ਫੁੱਲ ਹਨਾ ਇਹਦੇ ਚ।
ਬਾਈ ਠੰਡੀ ਆ ਬਾਈ, ਬੱਚੀ ਦਾ ਮੂੰਹ ਮਾ ਦੇਖ ਯਾਰ।
ਓਕੇ, ਲੈ ਚਲੋ ਜੀ, ਤੇ ਬੱਚੇ ਦਾ ਜ਼ਰੂਰ ਕਰਦੀ ਆ ਹਨਾ।
ਦੇਖ ਹੁਣ ਦੇਖ ਜੁਗਾੜ ਦਿਖਾ ਤੋਰੀ ਲਈ
ਦਿਸੀ ਜਾਂਦਾ ਗਾਂਵ ਵੀ ਗੁੱਠਾਂ ਗੱਠਾਂ ਬਹੁਤ ਭਾਰੀਆਂ।
ਲੇਵਾ ਇੱਕ ਐ ਨਹੀਂ ਟੁੱਟਵਾ ਜਾਂ ਦੂਜੇ ਲੋਟ ਵਾਲਾ ਲੇਵਾ ਉਹਨਾਂ ਲੇਵਾ ਹੀ ਬਾਈ ਦੋਸਤ ਇੰਨੇ ਹੋਵਦੇ।
ਨਾ ਨਾ, ਮਾਰੋ ਫਿਰ ਧਾਰਾ, ਲਾ ਲਓ ਬੱਚਾ ਲਾ। ਮਗਰ ਅੱਗੇ ਪਿੱਛੇ ਦਾ ਹਵਾਨਾ ਕਹਿ ਸਕਦੇ ਆ।
ਹਾਂ ਇੱਕ ਨੰਬਰ ਬਹਿਣਾ ਯਾਰ, ਘਰੇ ਰੱਖਣ ਵਾਲੀ ਜਿਹਨੇ
ਓਕੇ ਜੀ, ਜਮਾ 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 ਵੀਰੇ ਜਮਾ। ਬਾਕੀ ਮਾਰ ਦਿਓ ਫਿਰ ਧਾਰਾ, ਲਾ ਲਓ ਬੱਚਾ।
ਦੋ ਧਾਰ ਕੋਈ ਹਿਸਾਬ ਹੀ ਨਹੀਂ ਗਾ ਕਿੰਨਾ ਦੇ
ਆਹ ਦੇਖੋ ਜੀ, ਬਾਕੀ ਦੀ ਗੱਲ ਜਿਹੜੀ ਬੈੜ ਹੈਗੀ ਥੋੜੀ ਹਲਕਾ ਜਿਹਾ ਕ੍ਰਾਸ ਆ ਗਿਆ ਇਹਦੇ ਨਾਲ, ਨਾ ਤਾਂ ਗਰਮੀ ਮੰਨੇ ਤੇ ਬਾਕੀ ਦਾ ਫੈਟ ਦੀ ਕੰਪੈਸਿਟੀ ਵੀ ਇਹਦੇ ਨਾਲ ਵੱਧ ਜਾਣੀ ਆ ਤੇ ਲੱਤ ਤਾਂ ਕਰਮ ਵਾਲੀ ਮਾਰਨੀ ਨਹੀਂ ਜਾਣਦੀ ਹਨਾ।
ਬਾਈ ਯਾਰ ਫੈਟ ਦਾ ਬਾਹਲੀ ਦੇਣੀ ਹੈ।
ਆਹ ਦੇਖੋ ਜੀ, ਬਾਈ ਕਹਿੰਦਾ ਇਹ ਤੁਸੀਂ ਨਿਆਣਾ ਪਾਉਣਾ ਬੇਸ਼ੱਕ ਦੀ ਆ ਕੇ ਨਿਆਣਾ ਪਾਓ ਹਨਾ।
ਕੁਛ ਕਰ ਲਾ ਯਾਰ ਬਾਈ, ਇੱਕ ਨੰਬਰ ਆ ਬੈੜ ਯਾਰ ਆਪਣੀ।
ਦੂਜਾ ਜੋ ਮਾਰ ਦੇ ਬਾਕੀ ਇਹ ਕਿੰਨਾ ਬੋਲਾ ਕਰਦਾ ਇਹ ਬੱਗੇ?
ਬਾਈ, ਗਾਰੰਟੀ ਆ ਬੈੜ ਦੀ ਯਾਰ ਘਰੇ। ਦੁੱਧ ਬਾਈ 4 4.5 ਕਿਲੋ ਕੱਢਤਾ ਇਦੋਂ ਪਹਿਲਾਂ ਬੈਠਿਆ ਨਹੀਂ ਜਾਂਦਾ ਸੀ।
ਚਲੋ ਮਾਰੋ ਮੂਹਰਲਿਆਂ ਚੋਂ ਵੀ ਧਾਰਾਂ ਫਿਰ।
ਚਵਾਈ ਦਾ ਬਾਈ ਯਾਰ ਇੱਕ ਨੰਬਰ। ਜਿਹੜੇ ਬੰਦੇ ਨੇ ਘਰੇ ਰੱਖਣੀ ਆ ਯਾਰ।
ਬਾਕੀ ਦਾ ਚੋਣ ਦਾ ਨਜ਼ਾਰਾ ਆਉਂਦਾ ਹਨਾ, ਉਵੇਂ ਨਹੀਂ ਗੱਲ। ਓਕੇ,
ਥਣਾ ਦੀ ਤਾਂ ਆਪਣੀ ਯਾਰ, ਥਣਾ ਦੀ ਚਵਾਈ ਦੀ ਲੈ।
ਆਹ ਦੇਖੋ ਜੀ, ਬਾਕੀ ਕੋਈ ਭੂਰ ਨਹੀਂ, ਸ਼ਰਲਾ ਨਹੀਂ, ਗੋਲ ਧਾਰ ਪ੍ਰੋਪਰ।
ਮਹਾ ਯਾਰ ਗਾਰੰਟੀ ਵਾਲੀ ਵੈੜ ਆ ਯਾਰ ਬਾਈ ਯਾਰ। ਲੈ
ਓਕੇ ਵੀਰੇ, ਬਾਹਲਾ ਕਾਹਨੂੰ ਡੋਲਣਾ ਬਸ ਜੀ।
ਲੈ ਦੇ
ਆਹ ਦੇਖੋ ਜੀ, ਇਹ ਜ਼ਿਆਦਾ ਗਾਰੰਟੀ ਨਹੀਂ ਕੋਈ ਵੀ ਹੋ ਸਕਦੀ।
ਮਹਾ ਯਾਰ ਫੁੱਲ ਗਾਰੰਟੀ ਆ ਬਾਈ ਯਾਰ।
ਆਹ ਦੇਖੋ।
ਲੈ ਜਿਹੜੇ ਬੰਦੇ ਨੇ ਕੋਈ ਦੁਬਾਰੇ ਬਹਿ ਜਾ ਸਕਦੀ ਇੰਨੀ ਸੀਲ ਆ ਯਾਰ। ਲੈ ਲੈ
ਓਕੇ ਜੀ, ਓਕੇ ਜੀ,
ਚਵਾਈ ਵੀ ਯਾਰ ਖੱਤੇ ਪਾੜਦੀ ਆ।
ਠੀਕ ਹੈ।
ਭਾਂਡੇ ਦਿਖਾ ਦੁੱਲੇ ਬਾਈ ਬਾਹਲਾ ਬੈਠਦਾ ਦੇ
ਦਿਖਾ ਤਾਂ ਵੀਰੇ, ਆਪਾਂ ਕੁਛ ਨਹੀਂ ਲੁਕੋ ਕੇ ਰੱਖਿਆ। ਚਾਰ ਚਫੇਰੇ ਦੀ ਇੱਕ ਨੰਬਰ, ਬਾਕੀ ਓਰੀਜਨਲ ਦੂਜਾ ਸੂਆ।
ਦੇ
ਓਕੇ ਜੀ,
ਇਹ ਜਿੰਨੀ ਖਾਲੀ ਕਰਦੇ
ਚੋਣ ਵਾਲਾ ਹੀ ਕੰਮ ਕਰਤਾ ਤਾਂ ਹਨਾ, ਚੋਣ ਵਾਲਾ ਕੰਮ ਹੀ ਕਰਤਾ।
ਹੈ ਜੀ ਕਰਦਾ ਯਾਰ ਵੀ ਚੋਈ ਚੱਲ ਬੈਠ ਨੂੰ। ਲੈ
ਮੂਰਲਾ ਜੋ ਹੋਰ ਮਾਰਦੇ ਫਿਰ ਹੁਣ ਦੋ ਦੋ ਲੱਗ ਹੀ ਗਏ।
ਪੱਕੀ ਤਸੱਲੀ ਕਰਤੀ।
ਜਮਾ ਜਮਾ ਮੈਂ ਕਿਹਾ ਲੱਤ ਛੱਡ ਹੋਏ ਤਾਂ ਕਰਮ ਵਾਲੇ ਹਿੱਲਣਾ ਤਾਂ ਜਾਣ ਤੇ ਕੋਈ ਨਹੀਂ।
ਲੈ ਮਹਾ ਬਾਹਲੀ ਚੰਗੀ ਬੈੜਾ ਯਾਰ ਬਾਈ, ਘਰੇ ਰੱਖਣ ਵਾਲੇ।
ਹਾਂਜੀ, ਕੀ ਪ੍ਰਾਈਜ਼ ਆ, ਕਿੰਨੇ ਪੈਸੇ ਆ ਬਾਈ ਇਹਦੇ?
ਪੈਸੇ ਬਾਈ ਫੋਨ ਤੇ ਕਰਿਆ, ਵੇਚਣ ਵਾਲੀ ਗੱਲ ਹੀ ਕਰ।
ਜਾਇਜ਼ ਹੀ ਹੋ ਅੱਗੇ ਹੀ ਤਰ੍ਹਾਂ।
ਮਹਾ ਯਾਰ ਵੇਚਣੀ ਆ ਬੈੜ ਆਪਾਂ ਯਾਰ।
ਓਕੇ, ਤੇ ਹੁਣ ਵੀਰੇ 2 ਨੰਬਰ ਜਰਸੀ ਪੰਜਾਬ ਵਾਲੀ,
ਹਾਂ ਇਹ ਪਹਿਲਾ ਸੂਆ ਸੂਣੀ ਆ ਬਾਈ ਯਾਰ।
ਪਹਿਲਾ ਸੂਆ ਸੂ ਤੇ ਕਿੰਨੇ ਦਿਨ ਲੈ ਜੂ ਬਾਈ?
ਦਿਨ ਇਹਦਾ ਪਿਆ ਹੈ ਹਫਤਾ।
ਖੋਲ ਲੋ ਜਿੰਨ ਤੋਰਾ ਕਰਾ ਕੇ ਚੈੱਕ।
ਹਾਂ
ਚੰਗੀ ਹੈ ਜੀ, ਇਹਦੀ ਵੀ ਡਿਮਾਂਡ ਫਿਰ ਫੋਨ ਤੇ ਜਾਇਜ਼ ਹੋ।
ਹਾਂ ਜੈ ਜੀ ਹੋਊ।
ਕਿੰਨਾ ਦੁੱਧ ਕੱਢ ਦੂ ਬਾਈ? ਦੂਜਾ ਸੂਆ ਹੈ ਪਹਿਲਾ।
ਦੁੱਧ ਬਾਈ ਪਹਿਲਾ
ਓਕੇ, ਪਲੂਣ ਬੱਚੀ ਸੂ ਰਹੀ ਹੈ ਦੰਦਾ ਜਾ।
ਦੰਦਾਂ ਜੀ ਹੈ ਹਜੇ।
ਕਿੰਨਾ ਦੁੱਧ ਕੱਢ ਦੂ ਫਿਰ ਐਤਕੀ?
ਬਾਈ ਦੁੱਧ ਦੇ ਦੂ 16 17 ਕਿਲੋ।
16 ਤੋਂ 17 ਕਿਲੋ ਦੀ ਉਮੀਦ ਆਪਾਂ ਲਾ ਸਕਦੇ ਹਾਂ ਨਾ।
ਹਾਂ ਦੇਖ ਤੂੰ ਜਗਾੜ।
ਤੇ ਫਸ ਫਸ ਤੁਰਦੀ ਆ।
ਹਾਂ ਲੇਵਾ ਲੂਵਾ ਸੀਲੇ ਵੀ ਬਾਈ ਹੁਣ ਵੀ ਬਾਲੀ ਹੈ।
ਓਕੇ ਜੀ, ਸੀਲ ਸਾਊ ਪੂਰੀ ਫੁੱਲ। ਬਾਕੀ ਦੀ ਗੱਲ ਬਾਈ ਦੀ ਸਿਫਤ ਆ ਗਈ, ਗਰਮ ਪਸ਼ੂ ਨਹੀਂ ਲੈਣਾ ਹਨਾ।
ਲੈ ਲੇਵਾ ਦਿਖਾ ਦੂੰ ਬੈਠਦਾ।
ਲੈ ਚਲੋ ਲੰਮੀ ਲੈ ਚਲੋ ਮਾੜੀ ਤੋਰਾ ਤਰ।
ਦੇਖ ਦੇਖ ਬੜਾ ਮੂੰਹ ਦਿਖਾ।
ਫੇਸ ਪਿਓਰ ਜਰਸੀ ਆ ਗਈ।
ਹਾਂ ਜਮਾ 100 ਦੀ ਬਾਈ 100% ਆਲਾ ਕਹਿੰਦਾ ਯਾਰ।
4 100 ਦੀ 100। ਤੇ ਬਾਈ ਨੂੰ ਨਾ ਮੰਗ ਵਾਲੀ ਆ ਜਰਸੀ ਦੀ ਹਨਾ ਬਾਈ।
ਹਾਂ ਬਾਈ ਪਿਛਲੀ ਵੀਡੀਓ ਤੇ ਨਹੀਂ ਲੈਂਦੇ ਆਪਾਂ, ਅੱਗੇ ਨਹੀਂ ਆਈ ਵਾਰ ਲਿਆਉਣੇ।
ਮੈਂ ਕਹਿੰਦਾ ਕੋਈ ਪਤਾ ਹੀ ਨਹੀਂ ਕਿੰਨੇ ਕੁ ਪਾਤੀਆਂ ਜੀ ਹਨਾ।
ਲੱਖਾਂ ਵੇਚਦੇ ਆ ਯਾਰ।
ਓਕੇ ਜੀ, ਆ ਦੇਖੋ।
ਦੇਖੀ ਜਗਾੜ ਤੂੰ। ਲੈ ਚੱਲ ਚੱਲ ਢੁੱਲ ਬਾਈ ਦੁੱਧ ਯਾਰ ਪਹਿਲੇ ਸੂਈ ਦੇਣਾ ਚਾਹੀਦਾ 16 17 ਕਿਲੋ ਬੱਚੀ ਨੂੰ
ਐਤਕੀ ਫਿਰ ਕਿੰਨਾ ਬਾਈ ਬੱਗੇ ਦੁੱਧ ਕਹਿ ਕੇ ਦੇਵਾਂਗੇ? ਜਾਇਜ਼ ਗੱਲ ਆ, ਬਾਕੀ ਤਾਂ ਇਹਨੇ ਮੱਝਾਂ ਵਰਗਾ ਦੁੱਧ ਪਾਉਣਾ।
ਜਮਾ। ਹਾਂ
ਦੋਨੇ ਵਹਿੜੇ ਹੀ ਕੰਮ ਦੀਆਂ, ਦੁੱਧ ਪੀਣ ਦੇ ਸੌਦੇ ਕੰਮ।
ਹਾਂ ਜਾਨਵਰ ਨਹੀਂ ਬਾਈ ਯਾਰ, ਦੇਖ ਲੈ ਕੋਈ ਨਿੰਦ ਸਕਦਾ। ਲੈਣੇ ਕਰਨਾ ਜਿਹੜੇ ਮਰਜ਼ੀ ਆ।
ਜਿਹੋ ਜੀ ਕਿਸੇ ਨੇ ਮੱਝ ਲੈ ਲਈ, ਜਿਹੋ ਜਿਹੀਆਂ ਇਹ ਲੈ ਲਈਆਂ। ਲੈ ਚਲੋ ਜੀ।
ਆਏ ਬਹਿ ਜਾ ਸਕਦੀ ਲੈ ਚੋਣ ਤਾਂ ਇੰਨੀ ਚੰਗੀ ਆ ਯਾਰ ਚੋਣ।
ਆਹ ਦੇਖੋ ਜੀ, ਬੋ ਇਹਦੀ ਹੁਣ ਤਸੱਲੀ ਹੋ ਗਈ।
ਹਾਂ ਇਹ ਫੋਨ ਤੇ ਵੇਚਣੀ ਹੈ ਵੀ ਆਪਾਂ ਤਾਂ ਯਾਰ 10-20 ਮਿੰਟਾਂ 'ਚ
ਤੇਰੀ ਵੀ ਫਿਰ ਡਿਮਾਂਡ ਫੋਨ ਤੇ। ਓਕੇ, ਲੈ ਚਲੋ ਵੀਰੇ, ਕਰੋ ਜੀ ਚੈੱਕ। ਦੋ ਵਹਿੜਾਂ ਹੀ ਦੋਨੇ ਤੁਹਾਨੂੰ ਚੈੱਕ ਕਰਾਤੀਆਂ। ਸੂਈ ਸਵਾਈ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਹੁਣ ਪੰਜਾਬ ਵਾਲੀ ਜਰਸੀ ਚੈੱਕ ਕਰਾਈ ਜਾਂਦੇ ਆ।
ਦੇਖ।
ਦੇਖੋ ਜੀ, ਜਿਵੇਂ ਆਪਾਂ ਗੱਲ ਕਰ ਲਈਏ ਹਵਾਨੇ ਦੀ, ਹਵਾਨਾ ਫਿਟਿੰਗ ਵਾਲਾ ਤੇ ਟੁੱਟਮਾ ਲਮਕਮਾ ਭੋਰਾ ਵੀ ਨਹੀਂ।
ਪੰਡਾ ਬਾਂਧੂ ਬਾਈ ਜਿੱਦਣ ਨੂੰ ਸੂਣਾ।
ਦਿਸੀ ਜਾਂਦਾ ਵੀਰੇ।
ਹਾਂ, ਉਹ ਗੱਲ ਨਹੀਂ ਹੋਣੀ।
ਆਹ ਦੇਖੋ, ਪਾਉਣ ਦੀ ਜਿਹੜਾ ਮਰਜ਼ੀ ਇਹਨੂੰ ਹੱਥ ਲਾਈ ਚੱਲੇ।
ਹੂੰ ਕੁਛ ਕਰੀ ਜਾਂ ਯਾਰ ਲੈ, ਉਹ ਚੀਜ਼ਾਂ ਥੋੜੀਆਂ ਯਾਰ ਇਹ।
ਬਾਈ ਬੱਗੇ ਡਿਮਾਂਡ ਹੋਊ ਅੱਜ ਕੱਚੀ ਦੇ ਹਿਸਾਬ ਨਾਲ ਇਹਦੀ ਜਾਇਜ਼ ਹੋਊ ਡਿਮਾਂਡ।
ਹਾਂ, ਬਸ ਜਾਇਜ਼ ਹੀ ਕਰਾਂਗੇ ਯਾਰ, ਵੇਚਣ ਵਾਲੀ ਗੱਲ।
ਓਕੇ, ਤੇ ਪਹਿਲੇ ਨੰਬਰ ਤੇ ਤੁਹਾਨੂੰ ਆਹ ਦਿਖਾਈਏ ਜੀ, ਧਾਰਾਂ ਮਾਰਤੀਆਂ। ਤੇ ਨੰਬਰ ਬੋਲੀ ਬਾਈ।
97 61 ਜੀ 24670,
ਪਿੰਡ ਚੌਕੇ, ਜ਼ਿਲ੍ਹਾ
ਜ਼ਿਲ੍ਹਾ ਬਠਿੰਡਾ ਜੀ।
ਬਠਿੰਡਾ ਤੇ ਤਹਿਸੀਲ ਬਾਲਿਆਂ ਵਾਲੀ।
ਉੱਤਰੀ ਦੇਖ ਬੈੜ ਮੈਂ ਕੱਢਾ ਮਾੜਾ ਦੁਬਾਰਾ ਇੱਧਰ ਬੈਠ
ਮੈਂ ਕਹਿੰਦਾ ਕਮਾਲ ਆ ਜੀ। ਹਾਂ, ਕਢਾ ਦਿਓ, ਕਢਾ ਦਿਓ ਗੇੜਾ, ਤਸੱਲੀ ਹੋ ਜੇ ਕਿਸੇ ਭੈਣ ਭਰਾ ਨਾਲ, ਆਪਾਂ ਤਾਂ ਕਹਿੰਦੇ ਆ।
ਮਹਾ ਯਾਰ ਹੁਣ ਦਿਖਾ।
ਠੀਕ ਹੈ ਜੀ, ਫੁੱਲ ਤਸੱਲੀ ਨਾਲ ਦਿਖਾਈ ਜਾਵੇ ਚੀਜ਼, ਕਿਉਂਕਿ ਕਿਸੇ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ ਜਾਂ ਨਾ, ਹਨਾ, ਗਾਰੰਟੀ।
ਹਾਂ, ਗਾਰੰਟੀ ਹੋ ਯਾਰ ਆਪਣੀ ਥਣਾਂ ਦੀ।
ਆਹ ਦੇਖੋ ਜੀ,
ਲੈ ਇੱਥੇ ਦਿਖਾ ਬਹਿ ਨੂੰ ਹੁਣ ਥੱਲੇ ਲੇਵਾ ਲੂਆ ਥਣ ਥੁਣ ਸਮਾਰ ਕੇ ਗਾਰੰਟੀ ਵਾਲਾ।
ਕਰੋ ਜੀ ਚੈੱਕ। ਆਹ ਦੇਖੋ ਜੀ, ਕਰੋ ਚੈੱਕ, ਥਣ ਲੇਵੇ ਦੀ ਪੂਰੀ ਸਾਫ।
ਲੈ ਹੁਣ ਦਿਖਾ ਬਾਹਲੀ ਯਾਰ ਲੇਵੇ ਲੂਆ ਦਾ ਪਰਮਾਤਮਾ ਨੇ ਇਹ ਜਿਹਾ ਲਾਇਆ ਯਾਰ।
ਓਕੇ ਜੀ, ਨੰਬਰ 98761 24670 ਬਾਈ ਦਾ।
ਦੇਖ ਬਾਈ ਲੇਵਾ ਆਲਾ ਕਹਿੰਦਾ ਯਾਰ ਇੰਨੀ ਗੁਣ ਨਹੀਂ ਬੱਸੀ ਯਾਰ।
ਓਕੇ ਆ ਜੀ, ਓਕੇ ਜੀ, ਓਕੇ ਬਾਈ, ਓਕੇ ਆ ਬਾਈ।
ਲੈ ਇੱਥੇ ਫੇਰ ਬਹਿ ਜਾ ਥੱਲੇ, ਪੈਰ ਕੀ ਹਿਲਾਉਣਾ ਯਾਰ।
ਤੇ ਬਾਕੀ ਦਾ ਦੋ ਬੈੜਾਂ ਸੀ, ਦੋਨੇ ਤੁਹਾਨੂੰ ਚੈੱਕ ਕਰਾਤੀਆਂ। ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਇੱਕ ਜਰਸੀ ਪੰਜਾਬ ਵਾਲੀ ਤੇ ਇੱਕ ਤੁਹਾਨੂੰ HF ਨਾਲ ਥੋੜਾ ਕ੍ਰਾਸ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿੰਨੇ ਵੀਡੀਓ ਦੇ।